7 ਕਿਲੋ 122 ਗ੍ਰਾਮ ਹਿਰੋਇਨ ਬਰਾਮਦ ਕੀਤੀ ਹੈ ਔਰ ਇਹਦੇ ਚ ਇੱਕ ਮੇਨ ਦੋਸ਼ੀ ਫੜਿਆ ਗਿਆ ਹੈ ਔਰ ਦੂਸਰਾ ਜਿਹੜਾ ਉਹ ਇਡੈਂਟੀਫਾਈ ਹੋ ਗਿਆ ਜਿਹੜਾ ਮੇਨ ਕਿੰਗਪਿੰਨ ਹੈ ਔਰ ਸਮਗਲਰ ਹੈ ਇਹ ਸਾਡੇ CIA 3 ਦੇ ਬਲਵਿੰਦਰ ਸਿੰਘ ਜਿਹੜੇ ਇਨਚਾਰਜ ਨੇ ਉਹਨਾਂ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਚ ਜਿਹੜੀ ਅਰੈਸਟ ਹੋਈ ਉਹ ਵਡਾਲੀ ਛਾਟਾ ਤੋਂ ਹੋਈ ਹੈ ਮੇਨ ਗੱਲ ਇਹ ਆਈ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਇਹਦਾ ਨਾਂ ਹੈਗਾ ਯਾਸੀਨ ਮੁਹੰਮਦ ਤਕਰੀਬਨ 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ 4 ਮੁਕਦਮੇ ਦਰਜ ਐ ਪੰਜਾਬ ਦੇ ਵਿੱਚ ਇਸ ਵੇਲੇ ਲਾਲੜੂ ਮੁਹੱਲੀ ਦੇ ਵਿੱਚ ਰਹਿ ਰਿਹਾ ਆਰਮਜ਼ ਐਕਟ ਦੇ ਐ ਐਨਡੀਪੀਐਸ ਐਕਟ ਤੇ ਥੈਫਟ ਤੇ ਸਨੇਚਿੰਗ ਦੇ ਔਰ ਐਨਡੀਪੀਐਸ ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਮਰਾਲਾ ਖੰਨੇ ਦੇ ਵਿੱਚ ਔਰ ਅਨਐਮਪਲੋਇਡ ਬੰਦਾ ਹੈ ਔਰ ਜਿਹੜਾ ਇਹ ਮੇਨ ਕਿੰਗ ਪਿੰਨ ਇਹਦੇ ਚ ਸਾਹਮਣੇ ਆਇਆ ਉਹ ਹੈਗਾ ਜਗਪ੍ਰੀਤ ਸਿੰਘ ਇਲियस ਜੱਗਾ ਸ਼ੇਰਪੁਰ ਤੈਬਾਨ ਪਿੰਡ ਹੈ ਧਰਮਕੋਟ ਥਾਣਾ ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਜਰਜ ਹੈ ਫਾਜ਼ਲਕਾਚ ਹੈ ਸਿਟੀ ਖੰਨਾ ਹੈ ਤਲਵੰਡੀ ਭਾਈ ਫਿਰੋਜ਼ਪੁਰ ਤੇ ਸਮਰਾਲਾ ਦੇ ਵਿੱਚ ਫਿਰ ਦੁਬਾਰਾ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਦੇ ਸੋ ਇਹ ਨੋਨ ਸਮਗਲਰ ਹੈ ਔਰ ਮੁੱਢਲੀ ਪੁੱਛ ਗੀ ਤੋ ਇਹ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਨਾਲਾ ਸੈਕਟਰ ਤੋਂ ਪਿਕਅਪ ਕੀਤੀ ਉਹ ਅੱਗੇ ਲੈ ਕੇ ਆ ਰਿਆ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਪ੍ਰੀਤ ਦੇ ਕਹਿਣ ਤੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅੰਮ੍ਰਿਤਸਰ ਦਾ ਬਾਰਡਰ ਪੈਂਦਾ ਤਰਨਤਾਰਨ ਦਾ ਜਿਹੜਾ ਪੁਰਾਣਾ ਅੰਮ੍ਰਿਤਸਰ ਡਿਸਟ੍ਰਿਕਟ ਸੀ ਉਥੇ ਹੈਂਡਓਵਰ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਜਿਹੜਾ ਹੈ ਜਗਪ੍ਰੀਤ ਹੈ ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ ਜਿੱਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਮੁੜ ਕੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ ਐਕਟ ਤੇ ਐਨਡੀਪਸ ਦੀ ਇਹ ਪਿਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੀਆਂ ਕਨਸਾਈਨਮੈਂਟ ਹੈਗੀਆਂ ਜ਼ਿਆਦਾ ਇਹਨਾਂ ਦੀ ਡਰੋਨ ਦੇ ਰਾਹੀਂ ਆਈਆਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਪ੍ਰੀਤ ਨੂੰ ਵੀ ਕਾਬੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਜੇ ਇਹਦੀ ਪੁੱਛਗਿੱਛ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵਿਡੈਂਸ ਜਿਹੜੀ ਹੈ ਇਹਦੇ ਗੱਲਬਾਤ ਤੋਂ ਇਹਦੀ ਸਰਚ ਤੋਂ ਔਰ ਇਹਦੇ ਜਿਹੜੇ ਪਰਸਨਲ ਬਿਲੋਂਗਿੰਗਸ ਹੈ ਇਨਕਲੂਡਿੰਗ ਮੋਬਾਈਲ ਫੋਨ ਉੱਥੋਂ ਵੀ ਮਿਲੇ ਇਹ ਸਰ ਕਿੰਨੇ ਸਮੇਂ ਤੋਂ ਰਿਐਕਟਰ ਸੀ ਤਾਂ ਕਿੰਨੀ ਕਨਟੇਨਮੈਂਟਾ ਹੁਣ ਅੱਗੇ ਦੇਖ ਪਾਈ ਇਹ 4 ਘੰਟੇ ਦੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦਿੱਤੀਆਂ ਹੈ ਔਰ ਹਰੀਕਾ ਏਰੀਆ ਜ਼ਿਆਦਾ ਇਹ ਪ੍ਰੇਫਰ ਕਰ ਰਹੇ ਸੀਗੇ ਕਿਉਂਕਿ ਉੱਥੇ ਚਲੇ ਜਾਂਦੇ ਸੀ ਇੱਥੋਂ ਚੁੱਕ ਕੇ ਤੋਂ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਾਨੂੰ ਕਾਮਯਾਬੀ ਮਿਲੇਗੀ ਕਿਉਂਕਿ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਇਹ ਜਗਪ੍ਰੀਤ ਹੈ ਭੱਜਿਆ ਹੋਇਆ ਇਹਦੇ ਤੋਂ ਮਿਲ ਜੂਗਾ ਔਰ ਮੇਨ ਗੱਲ ਇੱਕ ਇਹਦੇ ਵਿੱਚ ਹੋਰ ਇੰਪੋਰਟੈਂਟ ਹੈ ਕਿ ਜਗਪ੍ਰੀਤ ਜਿਹੜਾ ਮਾਝਾ ਏਰੀਆ ਚੋਂ ਪਿਕਅਪ ਹੋ ਰਿਹਾ ਹੈ ਸਮਾਨ ਬੰਦਾ ਲਾਲਰੂਹ ਰਹਿੰਦਾ ਹੈ ਔਰ ਉੱਥੋਂ ਆ ਕੇ ਕੰਮ ਕਰਕੇ ਪਾਕਿਸਤਾਨ ਬੇਸ ਸਮਗਲਰਜ਼ ਨਾਲ ਕੰਟੈਕਟ ਜਿਹੜਾ ਜਗਪ੍ਰੀਤ ਦਾ ਹੈਗਾ ਤੇ ਮੁਹੰਮਦ ਯਾਸੀਨ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ ਸਾਰਾ ਜਿਹੜਾ ਮਾਲਵੇ ਦੇ ਵਿੱਚ ਸਪਲਾਈ ਹੈ ਜਿਆਦਾਤਰ ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ ਫਿਰੋਜ਼ਪੁਰ ਖੰਨਾ ਲੁਧਿਆਣਾ ਇਸ ਏਰੀਏ ਦੇ ਵਿੱਚ ਐਕਟਿਵ ਹੈ ਜਗਪ੍ਰੀਤ ਤੇ ਇਹ ਤੋਂ ਲੈ ਜਾ ਕੇ ਉਹ ਸਮਾਨ ਅੱਗੇ ਵੇਚਦਾ ਰਿਹਾ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ ਇਹਦੇ ਖਿਲਾਫ ਵੀ ਉਹ ਉਹਨਾਂ ਏਰੀਆ 'ਚ ਮੁਕਦਮੇ ਦਰਜ ਨੇ ਹਾਂਜੀ ਦੋ ਬੰਦੇ ਸਾਹਮਣੇ ਆਏ ਜੀ ਬਾਕੀ ਜਗਪ੍ਰੀਤ ਦੀ ਇੰਟਰੋਗੇਸ਼ਨ ਹੋਰ ਚੀਜ਼ਾਂ ਰਿਵੀਲ ਕਰੇਗੀ ਜੀ ਉਹ ਉਹ ਕਰ ਰਹੇ ਆ ਜੀ ਉਸ ਤੇ ਵੀ ਅਸੀਂ ਕੰਮ ਕਰ ਰਹੇ ਆ ਉੱਪਰ ਪ੍ਰਦੇਸ਼ ਪੁਲਿਸ ਨਾਲ ਕੰਟੈਕਟ ਕੀਤਾ ਜੀ ਹਾਂ ਜੀ ਯੂਪੀ ਪੁਲਿਸ ਨਾਲ ਕੰਟੈਕਟ ਕਰਾਂਗੇ ਜੀ ਅਜੇ ਤਾਂ ਲਾਲੜੂ ਰਹਿ ਰਿਹਾ ਇਹ ਉੱਥੇ ਵੀ ਇਹਦੇ ਤੇ ਖਿਲਾਫ ਸਨੇਚਿੰਗ ਦੇ ਤੇ ਹੋਰ ਪਰਚੇ ਦਰਜ ਨੇ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੇ ਚ ਡੀਸੀਪੀ ਸਾਹਿਬ ਅ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਜੀ ਡੀਐਸਪੀ ਸਾਹਿਬ ਸਾਡੇ ਏਸੀਪੀ ਇਨਵੈਸਟੀਗੇਸ਼ਨ ਔਰ ਬਲਵਿੰਦਰ ਸਿੰਘ ਇਨਚਾਰਜ ਸੀਆਈਏ 3 ਉਹਨਾਂ ਦੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਨਾ ਜੀ ਲੇਟੈਸਟ ਹੈ ਜੀ ਹਾਂ ਜੀ ਉਹ ਉਹੀ ਚੱਲ ਰਿਹਾ ਬੇਸਿਕਲੀ ਤੁਹਾਨੂੰ ਪਤਾ ਹੀ ਹੈ ਦੇਖ ਲੈਂਦੇ ਜਿੱਥੇ ਥੋੜੀ ਬਥੀ ਓਪਨਿੰਗ ਮਿਲ ਰਹੀ ਹੈ ਕਿਉਂਕਿ ਫਲਡਸ ਕਰਕੇ ਸਾਰੀਆਂ ਸਕਿਉਰਿਟੀ ਫੋਰਸਸ ਵੀ ਬਿਜ਼ੀ ਹੈ ਤੇ ਕੁਝ ਉਹ ਏਰੀਆ ਵੀ ਇਨਐਕਸੈਸੀਬਲ ਹੋ ਗਿਆ ਸੀਗਾ ਉਸ ਤੋਂ ਇਹਨਾਂ ਫਾਇਦਾ ਲੈਂਦੇ ਰਹੇ ਆ ਸਰਦਕ ਨੇ ਬੰਦੇ ਦਾ ਆਲੂ ਵੀ ਇਸ ਕਾਪੀ ਸਮੂਹ ਵਿੱਚ ਆ ਜਾ ਰਿਹਾ ਕਿ ਐਕਟਿਵ ਆ ਹਾਂਜੀ ਪੁਲਿਸ ਦੀ ਗ੍ਰਿਪਟ ਕਿੱਥੇ ਚੋਂ ਵਾਰੀ ਨਹੀਂ 2023 ਤੋਂ ਉਹਦੇ ਖਿਲਾਫ ਮੁਕੱਦਮੇ ਦਰਜ ਨੇ ਜੇ ਪੁਰਾਣਾ ਪਰ ਰਿਕਾਰਡ ਦੇ ਹੈ 21 ਚ ਵੀ ਪਰਚਾ ਦਰਜ ਹੈ 21 ਚ ਦੋ ਪਰਚੇ ਆ 23 ਚ ਆ ਫਿਰ ਹੁਣ 25 ਚ 21 ਲੇਟਸ ਹੈਗਾ ਸਮਰਾਲੇ ਦਾ ਇਦਾਂ ਹੀ ਜਿਹੜਾ ਇਹਦੇ ਖਿਲਾਫ ਵੀ ਇਹ ਜ਼ਿਆਦਾਤਰ ਜਿਹੜਾ ਯਾਸੀਨ ਜਗਪ੍ਰੀਤ ਹੈ 24 ਤੇ 25 ਤੋਂ ਹੋਇਆ ਯਾਸੀਨ ਦੇ ਖਿਲਾਫ ਫਟੇ ਪੁਰਾਣੇ ਮੁਕੱਦਮੇ ਤੁਹਾਨੂੰ ਦੱਸੇ ਹੋਏ ਹੈ